ਹਾਂ।
ਕਰਦੇ ਰਹਾਂਗੇ ਜਿੰਨਾ ਕੁ ਜੇ ਜ਼ਿੰਦਗੀ ਨੇ ਨੇ ਵਫਾ ਕੀਤੀ, ਐਸੀ ਗੱਲ
ਵਫਾ ਕਰੂ।
ਜੇ ਭਾਈ ਹੁਣ ਵਫਾ ਨਾ ਕੀਤੀ, ਉਹ ਗੱਲ ਹੋ ਜਾਂਦੀ ਉਹਦਾ।
ਹਾਂ।
ਅਨੰਦਰ।
ਮੈਂ ਹੁਣ ਅਗਲੀ ਵਾਰੀ ਪਹਾੜੀ ਕੂੰਜ ਤੁਹਾਨੂੰ ਸੁਣਾਉਂਗਾ, ਇਹ ਬਲਬਲਾ ਚੋਂ ਨਿਕਲੀ ਹੋਈ।
ਗੀਤ ਹੈ?
ਬਲਬਲੇ ਚੋਂ।
ਨਾ ਨਾ, ਗੀਤ ਨਹੀਂ, ਕਹਾਣੀ ਹੈ।
ਕਹਾਣੀ ਹੈ, ਕਹਾਣੀ ਕਹਾਣੀ। ਹਾਂਜੀ, ਬੋਲੋ।
ਚਲੋ।
ਅੱਛਾ।
ਹਾਂ।
ਮ- ਮੇਰੇ ਪਿੰਡ ਪਿਛਵਾੜੇ ਉਹਦਾ ਪਿੰਡ ਹੁੰਦਾ ਸੀ।
ਕੀ ਬਾਤ ਆ!
ਮੇਰੇ ਪਿੰਡ ਪਿਛਵਾੜੇ ਉਹਦਾ ਪਿੰਡ ਹੁੰਦਾ ਸੀ। ਆਉਣਾ ਲਾ ਕੇ ਬਹਾਨਾ ਮੇਰੇ ਪਿੰਡ ਹੁੰਦਾ ਸੀ।
ਇਹ
ਮੇਰੇ ਪਿੰਡ ਪਿਛਵਾੜੇ ਉਹਦਾ ਪਿੰਡ ਹੁੰਦਾ ਸੀ।
ਵਾਹ ਬਈ, ਹੁਣ ਬੋਲਿਆ।
ਉਹਨੇ ਨਿੱਤ ਦੇ ਬਹਾਨੇ ਨਵੇਂ ਨਿੱਤ ਘੜਨੇ।
ਹੂੰ।
ਕੋਈ ਅੱਜ ਪੱਜ ਲਾ ਕੇ ਸਖੀਆਂ ਤੇ ਮੜਨੇ। ਆਉਣਾ ਸਿੱਖਣ ਕਸੀਦਾ, ਆਉਣਾ ਸਿੱਖਣ ਕਸੀਦਾ ਮੇਰੇ ਪਿੰਡ ਹੁੰਦਾ ਸੀ। ਮੇਰੇ ਪਿੰਡ ਪਿਛਵਾੜੇ ਉਹਦਾ ਪਿੰਡ ਹੁੰਦਾ ਸੀ। ਮੇਰੇ ਪਿੰਡ ਪਿਛਵਾੜੇ ਉਹਦਾ ਪਿੰਡ ਹੁੰਦਾ ਸੀ।
ਐਡਰੈਸ ਤਾਂ ਦੱਸਤਾ।
ਮੋਰ ਘੁੱਗੀਆਂ ਗੁਟਾਰਾਂ ਪਾਉਣੇ, ਫੁੱਲ ਸਿੱਖਣੇ।
ਹਾਂ।
ਚਿੱਟੀ ਚਾਦਰ ਤੇ ਸੱਜਣਾ ਦੇ ਨਾਂ ਲਿਖਣੇ।
ਸਿਰਾ ਬਈ।
ਉਹਦਾ ਨਿੱਤ ਆਉਣਾ ਜਾਣਾ,
ਹੂੰ।
ਉਹਦਾ ਨਿੱਤ ਆਉਣਾ ਜਾਣਾ ਮੇਰੇ ਪਿੰਡ ਹੁੰਦਾ ਸੀ। ਮੇਰੇ ਪਿੰਡ ਪਿਛਵਾੜੇ ਉਹਦਾ ਪਿੰਡ ਹੁੰਦਾ ਸੀ। ਮੇਰੇ ਪਿੰਡ ਪਿਛਵਾੜੇ ਉਹਦਾ ਪਿੰਡ ਹੁੰਦਾ ਸੀ। ਹੁਣ ਭੁੱਲ ਕੇ ਵੀ ਗੇੜਾ ਉਹਦਾ ਲੱਗਦਾ ਨਹੀਂ।
ਹੂੰ।
ਪਾ ਕੇ ਸੂਟ ਗੁਲਾਨਾਰੀ ਹੁਣ ਠੱਗਦਾ ਨਹੀਂ।
ਕੀ ਬਾਤ, ਬਹੁਤ ਅੱਛਾ।
ਜਿਹਦੀ ਝਾਂਜਰਾਂ ਦਾ ਸ਼ੋਰ, ਜਿਹਦੀ ਝਾਂਜਰਾਂ ਦਾ ਸ਼ੋਰ ਮੇਰੇ ਪਿੰਡ ਹੁੰਦਾ ਸੀ।
ਹਾਂ ਹਾਂ ਹਾਂ।
ਮੇਰੇ ਪਿੰਡ ਪਿਛਵਾੜੇ ਉਹਦਾ ਪਿੰਡ ਹੁੰਦਾ ਸੀ। ਮੇਰੇ ਪਿੰਡ ਪਿਛਵਾੜੇ ਉਹਦਾ ਪਿੰਡ ਹੁੰਦਾ ਸੀ। ਗਿਆ ਮਾਰਿਓ ਉਡਾਰੀ ਪਰਦੇਸ ਮੱਲਿਆ।
ਆਹਾ ਹਾ।
ਗਿਆ ਮਾਰਿਓ ਉਡਾਰੀ ਪਰਦੇਸ ਮੱਲਿਆ।
ਹੂੰ।